ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਦਿਨ ਲਗਾਤਾਰ ਮੀਂਹ ਪੈਣ ਤੋਂ ਬਾਅਦ ਆਲੇ ਦੁਆਲੇ ਬਿਸ ਦੁਆਬਾ ਦੇ ਨਾਲ ਲੱਗਦੇ ਪਿੰਡਾਂ 'ਚ ਜੋ ਹਾਲਾਤ ਨੇ, ਉਹਨਾਂ ਬਾਰੇ ਤੁਹਾਨੂੰ ਥੋੜ੍ਹੀ ਬਹੁਤ ਜਾਣਕਾਰੀ ਦੇਵਾਂਗੇ। ਤੇ ਇਸ ਵਕਤ ਅਸੀਂ ਪਿੰਡ ਪੰਜੌੜਾ ਦੇ ਜਾਂ ਚੋਅ ਆ, ਉੱਥੇ ਖੜ੍ਹੇ ਹਾਂ ਜੀ। ਤੇ ਕਾਫੀ ਪਾਣੀ ਚੱਲ ਰਿਹਾ ਇਸ ਵਕਤ ਵੀ, ਤੇ ਮੀਂਹ ਕਾਫੀ ਪੈ ਰਿਹਾ ਤੇ ਉਹਦੇ ਕਰਕੇ ਪਿੱਛੋਂ ਪਾਣੀ ਕਾਫੀ ਆ ਰਿਹਾ ਤੇ ਇੱਧਰ ਵੀ ਮੀਂਹ ਪੈ ਰਿਹਾ। ਪਿੰਡ ਅਜਨੋਹੇ ਦਾ ਪਹਿਲਾ ਪੁਲ ਮਾਈਓ ਪੱਟੀ ਵਾਲਾ ਪੁਲ ਜੀ। ਤੇ ਇੱਧਰ ਸੱਜੇ ਪਾਸੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਾਂ ਤੇ ਬਣਿਆ ਹੋਇਆ ਹਸਪਤਾਲ ਆ ਜੀ। ਤੇ ਖੱਬੇ ਪਾਸੇ ਗੁਰਦੁਆਰਾ ਅਕਾਲੀ ਫੂਲਾ ਸਿੰਘ ਜ਼ਮੀਨ ਵਾ, ਜੋ ਕਿ ਪੀਤੀ ਵਾਂਹਦਾ ਆ। ਇੱਥੇ ਝੋਨਾ ਬੀਜਿਆ, ਸਾਰਾ ਡੁੱਬ ਗਿਆ ਜੀ। ਤੇ ਪਾਣੀ ਵੀ ਕਾਫੀ ਤੇਜ਼ ਚੱਲ ਰਿਹਾ ਪੁਲੀ ਥੱਲੇ। ਮਾਈਓ ਪੱਟੀ ਵਾਲੇ ਪੁਲ ਤੋਂ ਆਪਾਂ ਜਦੋਂ ਮਾਈ ਪੱਟੀ ਨੂੰ ਜਾਂਦੇ ਆ ਜੀ, ਇੱਧਰ ਵੀ ਛੋਟੀ ਜਿਹੀ ਪੁਲੀ ਇੱਕ, ਤੇ ਇਹ 'ਚ ਵੀ ਪਾਣੀ ਕਾਫੀ ਤੇਜ਼ ਚੱਲ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਇਹ ਨਾਲ ਨਾਲ ਪਾਣੀ ਚੱਲ ਜਾਂਦਾ। ਇੱਧਰ ਅਰਸ਼ੀ ਉਹਨਾਂ ਦਾ ਖੇਤ ਵਾ, ਝੋਨਾ ਬੀਜਿਆ, ਕਾਫੀ ਭਰਿਆ ਪਿਆ ਪਾਣੀ ਨਾਲ। ਪਿੰਡ ਅਜਨੋਹੇ ਵਾਲਾ ਸੈਫਨ 'ਚ ਪਾਣੀ ਫਿਰ ਆ ਗਿਆ ਜੀ, ਕੋ ਮੀਂਹ ਕਾਫੀ ਪੈ ਰਹੇ ਨੇ ਤੇ 12 ਖਾਨੇ ਬਣੇ ਹੋਏ ਪਾਣੀ ਲੰਘਣ ਵਾਸਤੇ। ਮੇਡੀਐਂਡ ਤੋਂ ਲੈ ਕੇ ਕੋਟਫਤੀਹ ਤੱਕ ਸਭ ਤੋਂ ਬੜਾ ਸੈਫਨ ਹੈ ਪਿੰਡ ਅਜਨੋਹੇ ਦਾ। ਤੇ ਕਾਫੀ ਪਾਣੀ ਚੱਲ ਰਿਹਾ ਹੈ ਇਸ ਵਕਤ। ਬੱਡੋਂ ਵਾਲੇ ਪੁਲ ਤੇ ਮਾਈ ਪੱਟੀ ਪੁਲ ਦੇ ਵਿਚਕਾਰ ਇਹ ਸੈਫਨ ਵਾ ਜੀ। ਪਿੰਡ ਪੰਜੋੜੇ ਵਾਲੇ ਪੁਲ ਤੋਂ ਤੇ ਗੁਰਦੁਆਰਾ ਨੈਕੀ ਸਾਹਿਬ ਦੇ ਪੁਲ ਦੇ ਵਿਚਕਾਰ ਇਹ ਸੈਫਨ ਪੈਂਦਾ ਛੋਟਾ ਜਿਹਾ ਜੀ। ਦੋ ਇਹਦੇ ਖਾਨੇ ਬਣੇ ਹੋਏ ਪਾਣੀ ਜਾਣ ਵਾਸਤੇ, ਇਹ ਵੀ ਦੁਬਾਰਾ ਚੱਲ ਪਿਆ ਹੈ। ਠੀਕ ਹੈ ਜੀ। ਇੱਧਰੋਂ ਸਾਰਾ ਪਾਣੀ ਆ ਰਿਹਾ, ਖੇਤਾਂ ਵਾਲਾ ਪਾਣੀ ਆ, ਮੀਂਹ ਵਾਲਾ ਪਾਣੀ ਆ। ਗੁਰਦੁਆਰਾ ਨੈਕੀ ਸਾਹਿਬ ਵਾਲਾ ਪੁਲ ਹੈ ਜੀ, ਤੇ ਇਹਦੇ ਉਲਟ ਲਾਲਪੁਰ ਨੂੰ ਰਾਹ ਜਾ ਰਿਹਾ। ਤੇ ਦੇਖ ਸਕਦੇ ਹੋ ਨੱਕੋ ਨੱਕ ਪਾਣੀ ਭਰਿਆ ਪਿਆ ਨਾਲ ਨਾਲ, ਨਹਿਰ ਦੇ ਨਾਲ ਨਾਲ ਅੱਡਾ ਬਣਿਆ ਹੋਇਆ ਹੈ। ਇਹ ਪਾਣੀ ਗਾਹਾਂ ਕ੍ਰਾਸ ਕਰਕੇ ਇਹ ਉਹ ਸੈਫਨ ਜਾ ਰਿਹਾ, ਨੈਕੀ ਸਾਹਿਬ ਗੁਰਦੁਆਰੇ ਵਾਲੇ ਸੈਫਨ ਵਿੱਚ। ਸਾਹਮਣੇ ਲਾਲਪੁਰ ਪਿੰਡ ਵਾ।
ਪਿੰਡ ਲਾਲਪੁਰ ਤੋਂ ਸਾਹਮਣੇ ਬਿਸ ਦੁਆਬਾ ਨਹਿਰ ਨੂੰ ਸੜਕ ਚੱਲ ਰਹੀ ਹੈ ਜੀ। ਤੁਸੀਂ ਦੇਖ ਸਕਦੇ ਹੋ ਪਾਣੀ ਕਾਫੀ ਆ ਭਰਿਆ ਆ ਰਿਹਾ ਇੱਧਰੋਂ ਖੇਤਾਂ ਵਾਲੇ ਪਾਸਿਓਂ। ਕਾਫੀ ਪਾਣੀ ਚੱਲ ਵੀ ਰਿਹਾ ਇਸ ਵਕਤ। ਇਹ ਸਾਰਾ ਇਹ ਲਾਗੇ ਸੈਫਨ ਪੈਂਦਾ ਆ, ਉੱਥੇ ਪਾਣੀ ਸਾਰਾ ਜਾ ਰਿਹਾ ਹੈ ਜੀ। ਬਿਸ ਦੁਆਬਾ ਨਹਿਰ ਤੋਂ ਬੱਡੋਂ ਨੂੰ ਪਹਿਲਾਂ ਰਾਹ ਮੁੜਦਾ ਨਡਾਲੋਂ ਵਾਲੇ ਪਾਸਿਓਂ, ਤੇ ਇੱਥੇ ਵੀ ਪਾਣੀ ਚੱਲ ਰਿਹਾ, ਦੇਖ ਸਕਦੇ ਹੋ ਕਾਫੀ। ਸਾਰਾ ਪਾਣੀ ਪਿੰਡ ਅਜਨੋਹੇ ਸੈਫਨ ਜਾ ਰਿਹਾ। ਸੜਕ ਗਈ ਟੁੱਟ। ਪਿੰਡ ਬੱਡੋਂ ਦੇ ਸਾਹਮਣੇ ਟੀ ਜੰਕਸ਼ਨ ਬਣਦਾ ਜੀ, ਤੇ ਸਾਹਮਣੇ ਰਾਹਲੀ ਨੂੰ ਰਾਹ ਜਾ ਰਿਹਾ, ਤੇ ਖੱਬੇ ਪਾਸੇ ਮਾਈਓ ਪੱਟੀ ਰਾਹ ਆ ਰਿਹਾ, ਤੇ ਇੱਧਰੋਂ ਇਹ ਨਹਿਰ ਵਾਲੇ ਪਾਸੋਂ ਰਾਹ ਆ ਰਿਹਾ ਜੀ। ਦੇਖ ਸਕਦੇ ਨਾਲ ਨਾਲ ਜਿਹੜੇ ਘਰ ਵਾ ਤਕਰੀਬਨ ਪਾਣੀ ਨਾਲ ਸਾਰੇ ਆਲੇ ਪਾਸੇ ਪਾਣੀ ਨਾਲ ਘੇਰਿਆ ਹੋਇਆ ਵਾ ਘਰਾਂ ਨੂੰ। ਠੀਕ ਹੈ ਜੀ। ਸਾਹਮਣੇ ਪਸ਼ੂਆਂ ਦਾ ਹਸਪਤਾਲ ਵਾ ਤੇ ਨਾਲੇ ਗਰਾਊਂਡ ਵਾ, ਤੇ ਚਾਰੇ ਪਾਸੇ ਪਾਣੀ ਪਾਣੀ ਹੋਇਆ ਜੀ ਇਹ ਪਿੰਡ ਬੱਡੋਂ। ਸਾਹਮਣੇ ਪਿੰਡ ਰਾਹਲੀ ਸੜਕ ਜਾ ਰਹੀ ਹੈ ਜੀ, ਤੇ ਮੇਰੇ ਪਿੱਛੋਂ ਬੱਡੋਂ ਤੋਂ ਸੜਕ ਆ ਰਹੀ ਹੈ ਜੀ। ਦੇਖ ਸਕਦੇ ਹੋ ਪਾਣੀ ਕਾਫੀ ਚੱਲ ਰਿਹਾ ਹੈ। ਇਹ ਦੋ ਦਿਨ ਲਗਾਤਾਰ ਮੀਂਹ ਪੈਣ ਨਾਲ ਹੁਣ ਪਾਣੀ ਅੱਗੇ ਨਾਲੋਂ ਵੱਧ ਗਿਆ ਹੈ। ਤੇ ਮੈਂ ਰੂਪੋਵਾਲ ਵੀ ਫੋਨ ਕੀਤਾ ਸੀ ਹੁਣੇ ਥੋੜ੍ਹੀ ਦੇਰ ਪਹਿਲਾਂ, ਤੇ ਜਿਹੜਾ ਕੁੱਕੜਾਂ ਦਾ ਚੋਅ ਟੁੱਟਾ ਆ, ਉਹਦਾ ਬੰਨ੍ਹ ਹਲੇ ਬੱਝਾ ਨਹੀਂ ਆ। ਉਹਦਾ ਸਰਕਾਰ ਦੁਆਰਾ ਜਿਹੜਾ ਚੋਅ ਨੂੰ ਥੱਲੇ ਡੂੰਘਾ ਕਰ ਦਿੱਤਾ ਗਿਆ JCB ਦੁਆਰਾ। ਪਿੰਡ ਬੱਡੋਂ ਦਾ ਮਾਈਓ ਪੱਟੀ ਵਾਲੇ ਪਾਸਿਓਂ ਗੇਟ ਜੀ, ਤੇ ਇੱਧਰ ਇਹ ਸੜਕ ਜਾ ਰਹੀ ਦਿਹਾਣੇ ਨੂੰ। ਤੇ ਜਿਹੜੇ ਪਿੰਡ ਬੱਡੋਂ ਦੇ ਇੱਧਰ ਨਾਲ ਆ ਘਰ, ਜਿੰਨੇ ਵੀ ਘਰ ਨਾਲ ਨਾਲ ਹੈਗੇ ਜੀ, ਠੀਕ ਹੈ ਜੀ, ਤੇ ਸਾਰੇ ਪਾਣੀ ਨਾਲ ਘਿਰੇ ਹੋਏ ਪਾਣੀ ਜੀ ਨਾਲ, ਜਾਂ ਦਿਹਾਣੇ ਵਾਲੇ ਪਾਸੇ ਨੂੰ ਘਰ ਜਿੰਨੇ ਵੀ ਹੈਗੇ ਜੀ, ਜਾਂ ਘਰ ਵਾ ਜਾਂ ਕਿਸੇ ਹਵੇਲੀ ਕੁਛ ਵੀ, ਸਾਰੇ ਪਾਣੀ ਨਾਲ ਘਿਰੇ ਹੋਏ ਨੇ। ਇਸ ਵਕਤ ਪਾਣੀ ਜਾ ਰਿਹਾ। ਤੇ ਸਾਹਮਣੇ ਸੜਕ ਤੋੜੀ ਹੋਈ ਹੈ ਜੀ, ਉਹ ਵੀ ਦਿਖਾਣਾ ਤੁਹਾਨੂੰ ਮੈਂ। ਪਿੰਡ ਬੱਡੋਂ ਤੋਂ ਇਹ ਨਵੀਂ ਸੜਕ ਬਣੀ ਆ ਦਿਹਾਣੇ ਵੱਲ ਨੂੰ, ਇਹ ਸੜਕ ਤੋੜੀ ਜੇ ਤੋਂ ਨਹੀਂ ਤੋੜਦਾ ਪਿੰਡ ਬੱਡੋਂ ਪਾਣੀ ਜਾ ਵੜਨਾ ਸੀ। ਕਾਫੀ ਤੇਜ਼ ਵਹਾਅ ਨਾਲ ਪਾਣੀ ਜਾ ਰਿਹਾ, ਦੇਖ ਸਕਦੇ ਤੁਸੀਂ। ਤੇ ਸਾਰਾ ਪਾਣੀ ਇਹ ਪਿੰਡ ਅਜਨੋਹੇ ਸੈਫਨ ਨੂੰ ਪਾਣੀ ਉੱਥੇ ਜਾ ਰਿਹਾ ਜੀ। ਤੇ ਇਹਦੇ ਨਾਲ ਨਾਲ ਜਿਹੜੇ ਘਰ ਹੈਗੇ ਆ ਸਾਹਮਣੇ ਪ੍ਰਵਾਸ ਦੀ ਮਜ਼ਦੂਰਾਂ ਝੁੱਗੀਆਂ, ਉਹ ਵੀ ਪਾਣੀ ਨਾਲ ਘਿਰ ਗਈਆਂ। ਸਾਹਮਣੇ ਮਕਾਨ ਆ, ਉਹ ਦੇਖੋ ਉੱਪਰ ਤੱਕ ਸਲਾਬ ਆ ਗਈ ਉਹ ਮਕਾਨਾਂ ਦੇ। ਸਾਰੇ ਪਾਣੀ ਨਾਲ ਘਿਰੇ ਹੋਏ ਮਕਾਨ ਨੇ ਸਾਰੇ। ਤੇ ਮਹਾਰਾਜ ਕਿਰਪਾ ਕਰਨ, ਦਇਆ ਕਰਨ। ਇਹ ਸਾਹਮਣੇ ਸੜਕ ਪਿੰਡ ਬੱਡੋਂ ਤੋਂ ਮਾਈ ਪੱਟੀ ਜਾ ਰਹੀ ਹੈ ਜੀ। ਤੇ ਪਾਣੀ ਜਿਹੜਾ ਉਹ ਉੱਥੋਂ ਸੜਕ ਵੱਢੀ ਹੋਈ ਆ ਜਿਹੜੀ ਦਿਹਾਣੇ ਵਾਲੇ ਪਾਸਿਓਂ, ਉਹ ਸਾਰਾ ਪਾਣੀ ਇੱਧਰ ਨੂੰ ਆ ਰਿਹਾ। ਤੇ ਸਾਰਾ ਸਾਰਾ ਪਾਣੀ ਇਹ ਪਿੰਡ ਅਜਨੋਹੇ ਸੈਫਨ ਜਾਣਾ ਸਾਰਾ ਦਾ ਸਾਰਾ ਪਾਣੀ ਜੀ। ਕਾਫੀ ਤੇਜ਼ ਵਹਾਅ ਆ।
ਬੱਡੋਂ ਤੋਂ ਮਾਈ ਪੱਟੀ ਸੜਕ ਜੇ ਜਾ ਰਹੀ, ਤਿੰਨ ਚਾਰ ਜਗ੍ਹਾ ਤੋਂ ਇਹ ਪਾਣੀ ਵਗ ਰਿਹਾ ਜੀ ਲਗਾਤਾਰ। ਆ ਦੇਖੋ ਇੱਧਰ ਪੂਰੇ ਖੇਤ ਭਰੇ ਪਏ ਪਾਣੀ ਦੇ।